ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome back to my YouTube channel. ਔਰ ਸਾਰਿਆਂ ਨੂੰ ਗੁੱਡ ਮਾਰਨਿੰਗ ਮੇਰੇ ਵੱਲੋਂ ਔਰ ਮੇਰੀ ਮੰਮੀ ਵੱਲੋਂ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਮੰਮੀ ਦੀ ਸਤਿ ਸ਼੍ਰੀ ਅਕਾਲ ਬਹੁਤ ਸੋਹਣੀ ਆ। ਤੇ ਬਾਕੀ ਹੋਰ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਏ ਹੋਏ ਸਾਡੇ ਗੈਸਟ ਰਾਤ ਦੇ, ਮਾਮਾ ਜੀ ਹੁਣੀ ਆਏ ਹੋਏ ਆ। ਹਾਂਜੀ ਮਾਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ YouTube family ਨੂੰ? ਪਹਿਲਾਂ ਤਾਂ ਪਹਿਲਾਂ ਨਮਸਕਾਰ,
ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀ।
ਹਾਂ,
ਅੱਜ ਹੈਗਾ ਆ ਸਪੈਸ਼ਲੀ ਡੇ।
ਰਾਤੀ
ਹਾਂਜੀ
ਦਸ ਵਜੇ ਲੈ ਕੇ ਆਏ ਮਾਮਾ ਦਸ।
ਰਾਤੀ ਮੈਨੂੰ ਦਸ ਗਿਆਰਾਂ ਵਜੇ ਆ ਕੇ ਲੈ ਕੇ ਆਏ ਇਹ, ਮੈਨੂੰ ਪਤਾ ਹੀ ਨਹੀਂ ਮੈਂ ਕਿਹਾ ਕਿਹੜੀ ਵੇਲੇ ਆਉਣਾ, ਕਿਹੜੀ ਵੇਲੇ ਨਹੀਂ ਜਾਣਾ।
ਹਾਂ, ਆਪਾਂ ਮਾਮਾ ਜੀ ਉਹਨਾਂ ਨੂੰ ਦਸ ਵਜੇ ਰਾਤੀ ਲੈ ਕੇ ਆਏ ਸੀਗੇ ਤੇ ਤੇ ਮਾਮਾ ਜੀ ਹੁਣੀ ਆਪਾਂ ਲੈ ਕੇ ਆਏ ਸੀਗੇ।
ਮੈਂ ਤਾਂ ਘਰ ਇੱਥੇ।
ਮੰਮਾ ਬਹਿ ਜਾਓ। ਤੇ ਆਪਾਂ ਤੁਹਾਡੇ ਨਾਲ ਅੱਜ ਕੁਝ ਜ਼ਰੂਰੀ ਗੱਲ ਕਰਨੀ ਆ, ਸਪੈਸ਼ਲੀ ਆ ਕੁਝ। ਕੱਲ ਜਦੋਂ ਵਿਕਰਮ ਦਾ ਬਰਥਡੇ ਸੀਗਾ, ਇਹਨਾਂ ਨੇ ਮੈਨੂੰ ਅੱਜ ਦੱਸਿਆ ਆ, ਇਹਨਾਂ ਨੇ ਕੱਲ ਨਹੀਂ ਦੱਸਿਆ ਸੀ ਕਿਉਂਕਿ ਇਹਨਾਂ ਨੂੰ ਕੱਲ ਯਾਦ ਹੀ ਨਹੀਂ ਸੀ, ਉਹ ਵੀ ਮਾਮੇ ਨੇ ਦੱਸਿਆ ਤਾਂ ਕਰਕੇ। ਤੇ ਇਹਨਾਂ ਦੀ ਕੱਲ ਸੀਗੀ Anniversary.
ਮਾਮੇ ਨੇ ਸਾਡੇ ਇਕੱਠੇ ਇਕੱਠਿਆਂ ਦੇ ਲਿਆ ਸੀ।
ਮਾਮਾ ਜੀ ਦੀ ਇੱਕ ਦਿਨ ਪਹਿਲਾਂ ਹੁੰਦੀ ਆ, ਮੰਮਾ ਦੀ ਬਾਅਦ ਚੋਂ ਹੁੰਦੀ ਆ। ਇਹਨਾਂ ਨੂੰ ਆਪਾਂ ਥੋੜਾ ਜਿਹਾ ਕੁਝ ਸਪੈਸ਼ਲੀ ਗਿਫਟ ਦਵਾਂਗੇ ਮੰਮਾ ਜੀ ਹੁਣਾਂ ਨੂੰ, ਤੇ ਜੋ ਸਾਡੇ ਵੱਲੋਂ ਹੋ ਸਕਦਾ ਆਪਾਂ ਉਹੀ ਗਿਫਟ ਦਵਾਂਗੇ। ਤੇ ਬਾਕੀ ਮੰਮਾ ਨੂੰ ਜੇ ਪਸੰਦ ਆਇਆ ਤੇ ਮੰਮਾ ਦਾ ਤੁਹਾਡੇ ਤੁਹਾਨੂੰ ਪਤਾ ਹੀ ਆ ਕਿ ਰਿਐਕਸ਼ਨ ਕੀ ਹੁੰਦਾ ਆ, ਤੇ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਕੁਝ। ਆਪਾਂ ਅੱਜ ਜਾਣਾ ਹੈ ਜਲੰਧਰ। ਜਲੰਧਰ ਥੋੜਾ ਜਿਹਾ ਕੰਮ ਆ ਸਾਨੂੰ, ਤੇ ਆਪਾਂ ਉਹ ਤੁਹਾਨੂੰ ਪਹੁੰਚ ਕੇ ਦੱਸਾਂਗੇ ਕਿਉਂਕਿ ਸਾਡੀ ਤੁਸੀਂ ਵੀ ਫੈਮਿਲੀ ਹੋ, ਤੁਹਾਨੂੰ ਵੀ ਦੱਸਣਾ ਬਹੁਤ ਜ਼ਰੂਰੀ ਆ ਸਾਨੂੰ। ਤੇ ਇਸ ਕਰਕੇ ਹਨਾ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਹਾਂ, ਸਹੀ ਗੱਲ ਆ।
ਆਪਾਂ ਨਿੱਕੀ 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 ਜੋ ਵੀ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਦੀ ਆ। ਤੁਹਾਡਾ thank you so ਮੱਚ, ਧੰਨਵਾਦ ਬਹੁਤ ਬਹੁਤ ਦਿਲੋਂ। ਤੇ ਵਿਕਰਮ ਹੁਣੀ ਗਏ ਹੋਏ ਆ ਥੋੜਾ ਕੰਮ, ਤੇ ਮਨਵੀਰ ਸਾਡਾ ਜਿਹੜਾ ਖੇਡਦਾ ਪਿਆ। ਸਾਡਾ ਇਹ ਕੰਮ ਮਾਰਨਿੰਗ ਦਾ ਅਸੀਂ ਕਰੀ ਜਾਂਦੇ ਪਏ ਆ ਕਿਉਂਕਿ ਕੱਲ ਦਾ ਖਲਾਰਾ ਬਹੁਤ ਪਿਆ ਹੋਇਆ ਸੀਗਾ, ਇਸ ਕਰਕੇ ਹੁਣ ਅਸੀਂ ਚੱਕਦੇ ਪਏ ਆ। ਮੰਮਾ ਉੱਥੇ ਪਾਣੀ ਡੁੱਲ ਗਿਆ ਮੇਰੇ ਕੋਲੋਂ,
ਚੱਲ ਕੋਈ ਪੋਚਾ ਲਾ ਦੇ।
ਤੇ ਹੁਣ ਮੈਂ ਉੱਥੋਂ ਕੰਮ ਉੱਧਰਲਾ ਜਿਹੜਾ ਰੂਮ ਜਿਹਾ ਉਹ ਸਫਾਈ ਕਰਨੀ ਆ। ਇੱਧਰਲਾ ਰੂਮ ਹੋ ਗਿਆ ਆ, ਇੱਧਰ ਬੈਲੂਨ ਵਗੈਰਾ ਸਾਰੇ ਹੀ ਰੱਖ ਦਿੱਤੇ ਆ ਮੈਂ।
ਹੈਲੋ,
ਤੇ ਬਾਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਉਹ ਇਹ ਬਲੌਗ ਬਣਾਉਂਦੇ
ਕੱਲ ਦਾ ਬਰਥਡੇ ਕਿੱਦਾਂ ਦਾ ਰਿਹਾ?
ਦੇਖ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਆਹੋ, ਤੂੰ ਇੱਦਾਂ ਗੱਲਾਂ ਕਰਦੇ।
ਮਾਮਾ ਜੀ ਨੇ ਨਹੀਂ ਸੈਲੀਬ੍ਰੇਟ ਕੀਤਾ ਕਿਉਂਕਿ ਅਸੀਂ ਇਹਨਾਂ ਨੂੰ ਰਾਤ ਲੈ ਕੇ ਆਏ ਸੀਗੇ ਦਸ ਕੁ
ਆਹੋ,
ਨੇਰੀ ਦੇ ਲਿਆ।
ਵਜੇ, ਤੇ ਇਸ ਕਰਕੇ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਰੀ ਗੱਲਬਾਤ।
ਬਾਕੀ ਧਿਆਨ ਪੂਰਾ ਵੀਡੀਓ ਬਣਾਉਂਦੇ ਆ।
ਤੇ ਜਿੱਦਾਂ ਜਿੱਦਾਂ ਵੀ ਛੋਟੀ ਛੋਟੀ ਜੋ ਵੀ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰੀਦੀ ਆ, ਕਿਉਂਕਿ ਤੁਸੀਂ ਜ਼ਿਆਦਾ ਸਾਨੂੰ ਪਿਆਰ ਕਰਦੇ ਹੋ, ਇੰਨਾ ਜ਼ਿਆਦੀਆਂ ਬਲੈਸਿੰਗ ਦਿੰਦੇ ਹੋ।
ਕਰ ਲਾ
ਕੱਲ ਬਹੁਤ ਜ਼ਿਆਦੀਆਂ ਬਲੈਸਿੰਗ ਆਈਆਂ ਸੀਗੀਆਂ, ਇਸ ਕਰਕੇ ਵਿਕਰਮ ਨੇ ਰਿਕਾਰਡਿੰਗ ਕੀਤੀ ਸੀਗੀ, ਸਕਰੀਨ ਰਿਕਾਰਡਿੰਗ ਕਰਕੇ ਇੰਸਟਾਗ੍ਰਾਮ ਤੇ ਪਾ ਦਿੱਤੀ ਸੀਗੀ।
ਕਰ।
ਤੇ ਜਿਨ੍ਹਾਂ ਦੀ ਨਹੀਂ ਰਿਕੁਐਸਟ ਤੇ ਮਤਲਬ ਨਹੀਂ ਦੇਖ ਹੋਇਆ, ਨਹੀਂ ਵਿਸ਼ਿਸ ਦੇਖ ਹੋਈਆਂ, ਉਹਨਾਂ ਦਾ thank you so ਮੱਚ, ਧੰਨਵਾਦ, ਸੌਰੀ ਨਹੀਂ ਦੇਖ ਹੋਈਆਂ।
ਹਾਂ,
ਤੇ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਰੀ ਗੱਲਬਾਤ।
ਪੇਟੀ ਦੇ ਕੋਲ, ਪੇਟੀ ਦੇ ਕੋਲ।
Bye bye.
ਸੀਟੀ ਵੱਜ ਗਈ।
ਹਾਂਜੀ, ਅਸੀਂ ਹੋ ਗਏ ਆ ਰੈਡੀ ਤੇ ਹਜੇ ਮੈਂ ਹੇਅਰ ਕੰਮ ਕਰਨਾ ਆ ਤੇ ਬਟ ਮੰਮਾ ਕਰਨ ਦਾ ਕੰਮ ਕੰਮ ਕਰਦੇ ਪਏ, ਮੈਂ ਲੱਗੀ ਰੋਟੀ ਬਣਾਉਣ। ਤੇ ਰੋਟੀ ਬਣਾ ਕੇ ਮੈਂ ਕਿਹਾ ਦਸ ਕੁ ਫੁਲਕੇ ਬਣਾ ਲਈਏ ਹਨਾ, ਜ਼ਰੂਰੀ ਹੈ। ਆਹ ਕੀ ਲੱਗ ਗਿਆ, ਕੁਛ ਨਾ ਕੁਛ ਲੱਗ ਜਾਂਦਾ ਇੱਥੇ। ਤੇ ਦਸ ਕੁ ਫੁਲਕੇ ਮੈਂ ਬਣਾ ਕੇ ਫ੍ਰੀ ਹੋ ਕੇ ਤੇ ਹੁੰਨੇ ਆ ਚੱਜ ਨਾਲ ਤਿਆਰ। ਕਾਹਲੀ ਬਹੁਤ ਆ, ਇਸ ਕਰਕੇ ਕੰਮ ਕੰਮ ਜ਼ਿਆਦਾ ਆ ਤੇ ਟਾਈਮ ਵੀ ਘੱਟ ਆ। ਸੋ ਮੰਮਾ ਨੇ ਅਸੀਂ ਕੱਪੜੇ ਪਾ ਲਏ ਸੀਗੇ, ਅਸੀਂ ਕਿਹਾ ਵੀ ਪਹਿਲੇ ਕੱਪੜੇ ਪਾ ਲੈਂਦੇ, ਫਿਰ ਜਦੋਂ ਆ ਗਏ ਫਿਰ ਅਸੀਂ ਆਪਾਂ ਚੱਜ ਨਾਲ ਤਿਆਰ ਤਿਉਰ ਹੋ ਕੇ ਚੱਲ ਜਾਂਗੇ, ਹਨਾ ਅੰਮਾ?
ਹੋਰ।
ਅਸੀਂ ਰੋਟੀ ਰੂਟੀ ਬਣਾ ਕੇ ਤੁਹਾਡੇ ਨਾਲ ਕਰਦੇ ਹਾਂ ਫਿਰ ਗੱਲਬਾਤ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਕਿੱਥੇ ਜਾਣਾ ਆ, ਕੀ ਕਰਨ ਜਾਣਾ ਆ। ਆਪਾਂ ਇਹ ਤਾਂ ਦੱਸ ਦਿੱਤਾ ਕਿ ਜਲੰਧਰ ਜਾਣਾ, ਪਰ ਆਪਾਂ ਦੱਸਾਂਗੇ ਕਿ ਕੀ ਕਰਨ ਜਾਣਾ ਆ, ਤੇ ਤੁਹਾਨੂੰ ਆਪਾਂ ਦੱਸਾਂਗੇ ਸਾਰੀ ਗੱਲਬਾਤ। ਪਤੀਲੇ ਨਾ ਕੋਈ ਕਮੈਂਟ ਨਾ ਕਹਿੰਦੇ ਗਲਤ ਕਰਿਓ,
ਇਹ ਸਾਡਾ ਟਾਈਮ ਨਹੀਂ ਸੀ ਲੱਗਾ।
ਇਹ ਜਿਹੜਾ ਸਾਡਾ ਟਾਈਮ ਜਿਹੜਾ ਸੀ ਉਹ ਗਲਤ ਸੀ। ਹਾਂਜੀ ਬੇਬੀ, ਕਾਰਟੂਨ ਦੇਖਣੇ? ਅੱਛਾ ਦੇਣੀ ਆ। ਇਹ ਜਿਹੜਾ ਸਾਡਾ ਮੁੰਡਾ ਕਹਿੰਦਾ ਕਿ ਕਾਰਟੂਨ ਦੇਖਣਾ, ਇਹਨੂੰ ਕਾਰਟੂਨ ਦਿਖਾ ਦਈਏ। ਪੂਰੇ ਬਾਰਾਂ ਦਾ ਟਾਈਮ ਹੋ ਗਿਆ, ਇਹ ਹਜੇ ਤੱਕ ਨਹੀਂ ਆਏ ਹੈਗੇ। ਤੇ ਮਾਮਾ ਜੀ ਨੂੰ ਅਸੀਂ ਰੋਟੀ ਵੀ ਖਵਾਤੀ।
ਉਹ ਗੱਡੀ ਦਾ ਨਾ ਟਾਈਮ ਟਾਈਮ
ਮਾਮਾ ਜੀ ਲੱਗੇ ਰੋਟੀ ਖਾਣ। ਹਾਂਜੀ ਮੈਨੂੰ ਮੈਂ ਜਦੋਂ ਫੋਨ ਫੜਨਾ ਹੁੰਦਾ ਤੁਸੀਂ ਏਦਾਂ ਹੀ ਕਾਰਟੂਨ ਹੀ ਮੰਗਣੇ ਹੁੰਦੇ ਆਏ। ਤੁਹਾਨੂੰ ਆਹ ਆਹ ਦਾਦੂ ਦਾ ਫੋਨ ਦੇ ਦੋ, ਉਹਦੇ ਆਹ ਆ ਲਾ ਕੇ ਦੇਵਾਂ। ਕੀ ਦੇਖਣਾ? ਕਾਰਟੂਨ ਦੇਖਣੇ? ਮਾਮਾ ਕੀ ਲੋਗੇ ਦਾ?
ਉਹ ਸੱਤ ਸੌ ਛਿਆਸੀ ਡਬਲ
ਠੀਕ ਆ।
ਅਚਾਰ ਹੈ।
ਨਹੀਂ ਮਾਮਾ, ਚਾਰ ਨਹੀਂ ਹੈਗਾ, ਅਚਾਰ ਸਾਡੇ ਖਤਮ ਹੋ ਗਿਆ ਅਚਾਰ।
ਅਚਾਰ ਨੂੰ ਭੈਣ ਚੋਦ ਕੀ ਫਿਰ ਕੀ ਅਚਾਰ ਨੂੰ ਤਰਸ ਗਿਆ ਯਾਰ।
ਹੂੰ
ਮੈਂ ਮਿਰਚਾਂ ਪਾਉਣ ਨੂੰ ਮਗਰ ਲੱਗਿਆ, ਪਈਆਂ ਨਹੀਂ ਉਹ ਚ, ਦੇਖ ਲੈ ਤੁਹਾਡੇ ਭਾਂਡੇ ਲੈ ਗਿਆ।
ਅੱਛਾ, ਅਸੀਂ ਅਚਾਰ ਪਾਉਣਾ ਆ ਕਿਉਂਕਿ ਮੈਨੂੰ ਮੈਨੂੰ ਅੰਬ ਮੇਰਾ ਫੇਵਰੇਟ ਅੰਬ ਦਾ ਅਚਾਰ ਆ।
ਹੂੰ।
ਇਹਦੇ ਕੜੀ ਨੂੰ ਮਾੜੀ ਗਰਮ ਕਰ।
ਕਿਹੜੀ ਮੰਮਾ ਜੀ?
ਇੱਕ ਵਾਰੀ ਫੇਰ ਕਰ, ਮੈਂ ਪਾਈ ਆ ਥੋੜੀ ਆ ਕੜੀ।
ਅੱਛਾ ਜੀ,
ਮੈਂ ਕਿਹਾ ਵੀ ਆਵੇ ਤੇ ਫੇਰ ਫੇਰ ਕਰਨੀ ਪੈਣੀ ਦੁਬਾਰੇ, ਹੁਣੇ ਕਰ ਲਈ ਮੈਂ ਵੀ
ਕੜੀ ਅਸੀਂ ਥੋੜੀ ਗਰਮ ਕਰ ਲਈਏ। ਕੜੀ ਕੜੀ ਕੜੀ
ਨਹੀਂ ਚੱਲਣਾ ਏਦਾਂ।
ਕੜੀ ਗਰਮ ਕਰ ਲਈਏ ਫਿਰ। ਮੰਮਾ ਕਿੰਨਾ ਟਾਈਮ ਲੱਗ ਗਿਆ, ਬਾਰਾਂ, ਪੂਰੇ ਬਾਰਾਂ ਦਾ ਟਾਈਮ ਹੋ ਗਿਆ ਆ।
ਉਹ ਮੈਨੂੰ ਤੂੰ ਉਹਨੂੰ ਕਹਿੰਦੀ ਨਾ ਆ ਗਿਆ, ਮੈਨੂੰ ਪਤਾ ਉਹਦੀ ਆਈ ਜਿੱਦਾਂ ਦੀ ਹੁੰਦੀ ਆ, ਬਸ ਆ ਗਏ ਹੀ ਕਹਿਣਾ ਅਗਲੇ ਨੂੰ, ਕਹਿਣਾ ਤਿਆਰ ਹੋ ਜਾਓ ਆ, ਭਾਵੇਂ ਸ਼ਾਮਾਂ ਪਾ ਕੇ ਆਵੇ।
ਆਪ ਦੇ ਲੋ ਸ਼ਾਮਾਂ ਪਾੜੀਆਂ ਸਾਨੂੰ ਤਿਆਰ ਕਰ ਕਰਕੇ।
ਏਦਾਂ ਹੀ ਕਰਦਾ ਉਹ।
ਮੰਮਾ ਲੱਗ ਗਿਆ ਨਾ ਇੱਥੇ, ਆਹ ਫੇਰ ਲੱਗ ਗਿਆ, ਮੇਰੇ ਫਾਊਂਡੇਸ਼ਨ ਲੱਗ ਜਾਂਦਾ ਇੱਥੇ।
ਕੀ ਲੱਗ ਹਾਂ ਥੱਲੇ ਨੂੰ ਘਟਦਾ ਪਿਆ।
ਇੱਥੇ ਫਾਊਂਡੇਸ਼ਨ ਫੇਰ ਲੱਗ ਗਿਆ। ਹੂੰ ਹੂੰ ਥੋਡੀ ਥੋਡੀ।
ਠੋਡੀ ਤੇ।
ਮੈਂ ਫਾਊਂਡੇਸ਼ਨ ਉਦੋਂ ਥੋੜਾ ਹੀ ਯੂਜ਼ ਕਰਦੀ ਉਦਾਂ, ਵੈਸੇ ਇੰਨਾ ਨਹੀਂ ਯੂਜ਼ ਕਰਦੀ, ਥੋੜਾ ਜਿਹਾ ਸਿਰਫ ਕਰਦੀ ਆ। ਓਏ ਹੋਏ, ਡੁੱਲ ਗਈ।
ਨਾ ਤੂੰ ਕੰਮ ਪੁੱਠੇ ਹੀ ਕਰੀ ਜਾਂਦੀ। ਇਹਨੂੰ ਹੁਣ ਪੂੰਝ ਇੱਥੋਂ ਬੋਤਲ ਦਾ ਉਹ ਕਪੌੜ ਜਿਹੜਾ ਪਕੌੜਾ ਹੈ ਨਾ, ਉਹਨੂੰ ਤੋੜਨਾ
ਸਾਡੇ ਕੰਮ ਜਿਹੜੇ ਆ ਨਾ, ਨਹੀਂ ਤੋੜਨਾ।
ਰਹਿਣ ਦੇ।
ਅੱਛਾ, ਠੀਕ ਹੈ।
ਉਹ ਖਾਣ ਵਾਲੇ ਨੇ ਆਪੇ ਤੋੜ ਲੈਣਾ।
ਹੱਲ
ਤੂੰ ਨਾ ਇੰਨੀ ਖੇਚਲ ਕਰ।
ਉਹ ਮੈਂ ਕਹਿੰਦਾ ਤੂੰ ਨਾ ਇੰਨੀ ਖੇਚਲ ਕਰ, ਪਕੌੜੇ ਜਿੰਨੇ ਖਾਣੇ ਉਹਨੇ ਆਪ ਹੀ ਤੋੜ ਲੈਣੇ।
ਸਹੀ ਸਹੀ ਗੱਲ ਆ।
ਬਾਕੀ ਮੈਂ ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ, ਫਿਰ ਤੁਹਾਨੂੰ ਆਪਾਂ ਦੱਸਦੇ ਆ ਕਹਾਂ ਬੈਠੇ ਆ।
ਕਹਾਂ ਬੈਠੇ ਹੈ।
ਕੀ ਹੋਇਆ ਸੀਗਾ?
ਉੱਥੇ ਵਿਆਹ ਬਰ ਵਿਆਹ ਗਏ ਸੀਗੇ।
ਅੱਛਾ।
ਗੁਪਤਾ ਪੈਲਸ ਲਾਂਬੜੇ।
ਹਾਂ।
ਉੱਥੇ ਇਹ ਤਾਂ ਮੇਰਾ ਮਾਸੀ ਦਾ ਮੁੰਡਾ, ਘਰ ਵਾਲੀ ਤੇ ਮੇਰੇ ਦੋਨੇ ਜਣੇ ਚਲੇ ਗਏ।
ਅੱਛਾ।
ਇਹ ਵੰਡਰਲੈਂਡ ਨੂੰ ਘੁੰਮ ਘੁਮਾ ਕੇ ਇਹ ਆ ਗਿਆ ਤੇ ਇਹਨੇ ਕੀਤਾ ਨਾ, ਉੱਥੋਂ ਆਉਂਦਿਆਂ ਨੇ ਪੀ- ਪੀਜ਼ਾ ਲੈ ਲਿਆ।
ਹੂੰ ਹੂੰ ਹੂੰ। ਹਾਂ।
ਪੀਜ਼ਾ ਲੈ ਲਿਆ ਤੇ ਮੇਰੇ ਹਾਂ ਮੇਰੇ ਇੱਦਾਂ ਮੈਂ ਕੁਰਸੀ ਅੰਦਰ ਬੈਠਾ ਪੈਲਸ ਦੇ ਵਿੱਚ। ਮੈਨੂੰ ਕਹਿੰਦੀ ਮੈਨੂੰ ਕਹਿੰਦੀ ਆ ਤੇਰਾ ਪੀਜ਼ਾ ਆਇਆ।
ਹਾਂ।
ਕਹਿੰਦੀ ਤੇਰਾ ਪੀਜ਼ਾ ਆਇਆ। ਮੈਂ ਕਿਹਾ ਭੈਣ ਚੋ ਪੀਜ਼ਾ, ਮੈਂ ਕਿਹਾ ਇੰਨਾ ਗਰਮ, ਮੈਂ ਕਿਹਾ ਪੀਜ਼ਾ ਤਾਂ ਮੈਂ ਅਪਲਾਈ ਵੀ ਨਹੀਂ ਕੀਤਾ, ਵੀਜ਼ਾ ਕਿੱਥੋਂ ਆ ਗਿਆ ਇਹ? ਮੈਂ ਤਾਂ ਅਪਲਾਈ ਨਹੀਂ ਕੀਤਾ। ਮੈਂ ਕਿਹਾ ਵੀਜ਼ਾ ਕਿੱਥੋਂ? ਕਹਿੰਦੀ ਨਹੀਂ ਵੀਜ਼ਾ ਆਇਆ।
ਹਾਂ ਹਾਂ
ਮੈਂ ਕਿਹਾ ਹੱਦ ਲੱਗ ਗਈ। ਮੈਂ ਕਦੇ ਦੇਖਿਆ ਨਹੀਂ ਸੀ ਨਾ ਵੀ ਪੀਜ਼ਾ ਕਹਿੰਦੇ ਕਿਹਨੂੰ ਆ।
ਹਾਂ ਹਾਂ ਪੀਜ਼ਾ ਕਿਹਨੂੰ ਕਹਿੰਦੇ?
ਆਹੋ,
ਅੱਛਾ।
ਉਦੋਂ ਤੂੰ ਚੱਲੇ ਹੀ ਸੀ ਨਾ।
ਉਹ ਮੇਰੇ ਹੱਥ 'ਤੇ ਡੱਬਾ ਰੱਖਤਾ। ਮੈਂ ਕਿਹਾ ਸਾਲਾ ਪੀਜ਼ਾ ਇੰਨਾ ਗਰਮ ਸਾਲਾ ਜਿਹੜਾ ਇੰਨਾ ਮੈਨੂੰ ਆ ਗਿਆ ਸਾਲਾ।
ਮਾਮਾ ਕਹਿੰਦਾ ਕਿਤੇ ਸ਼ਾਇਦ ਮੇਰਾ ਵੀਜ਼ਾ ਆ ਗਿਆ ਹੈ।
ਆ ਬਾਹਰ ਨਾ ਗਰਮ ਗਰਮ
ਮੈਂ ਕਿਹਾ ਬਾਹਰ ਨਾ ਪੱਕੇ।
ਮਾਮਾ ਕਹਿੰਦਾ ਇੰਨਾ ਗਰਮ ਪੀਜ਼ਾ, ਇੰਨਾ ਪੀਜ਼ਾ ਗਰਮ। ਪੀਜ਼ਾ ਦਾ ਮਾਮੇ ਨੂੰ ਪਤਾ ਨਹੀਂ ਸੀਗਾ ਨਾ।
ਹਾਂ,
ਮਾਮਾ ਕਹਿੰਦਾ ਮੇਰਾ ਵੀਜ਼ਾ ਆ ਗਿਆ, ਵੀਜ਼ਾ ਆ ਗਿਆ ਹੈ।
ਵੀਜ਼ਾ ਹੀ ਸਮਝ ਗਿਆ।
ਵੀਜ਼ਾ ਕਿੱਦਾਂ ਆ ਗਿਆ? ਮਾਮਾ ਇਦਾਂ ਹੋਈ ਹੈ ਤੁਹਾਡੇ ਨਾਲ।
ਉਹ ਜਦੋਂ ਮੈਂ ਹੱਥ ਰੱਖਿਆ ਤਾਂ ਮੈਨੂੰ ਲੱਗੇ ਗਰਮ। ਮੈਂ ਕਿਹਾ
ਮਾਮੇ ਨੇ ਤਾਂ ਹੱਸ ਹੱਸ ਕੇ ਬੱਖੀਆਂ ਤੋੜਤੀਆਂ ਹੈ ਸਾਡੀਆਂ। ਹੋਰ।
ਉਹ ਵੀਜ਼ਾ ਨੇ ਮੈਨੂੰ ਕਹਿੰਦੀ ਵੀਜ਼ਾ। ਮੈਂ ਕਿਹਾ ਇੰਨਾ ਗਰਮ ਥੋੜੀ ਹੋਣਾ, ਇਹ ਕਿੱਦਾਂ ਆ ਗਿਆ ਵੀਜ਼ਾ? ਡੱਬੇ 'ਚ ਪੈਕ ਕਰਕੇ ਹੋਣਾ। ਉਹ ਡੱਬਾ ਸੀਗਾ ਖਾ- ਖਾਕੀਆ, ਹੁਣ ਤਾਂ ਆਇਆ ਚੱਲਦੇ ਨਾ, ਉਦੋਂ ਡੱਬੇ ਇੱਦਾਂ ਛੋਟੇ ਚੱਲਦੇ ਸੀਗੇ, ਉਹਦੇ ਵਿੱਚ ਸੀਗਾ।
ਹਾਂ ਹਾਂ ਹਾਂ। ਅੱਛਾ ਅੱਛਾ, ਠੀਕ ਆ।
ਹਾਂ,
ਨਹੀਂ ਜਾਣਾ ਤਾਂ ਪੁਰਾਣੇ ਪਾ ਲਈ। ਹਾਂ, ਆਓਗੇ, ਆਇਆ ਹੀ ਨਹੀਂ ਅਜੇ
ਜਾਣਾ ਤਾਂ ਹੈਗਾ ਹੀ ਆ, ਫੇਰ ਤੁਹਾਨੂੰ ਕੋਈ ਖੜੇ ਪੈਰ
ਹਾਏ ਤੱਕ ਆਏ ਨਹੀਂ ਆ।
ਜਿਹਨੇ ਸਾਨੂੰ ਲੈ ਕੇ ਜਾਣਾ।
ਹਾਂ, ਇਹਨੇ ਕੱਪੜੇ ਲਾ ਲਈਏ, ਕੱਪੜੇ ਲਾ ਲਈਏ, ਉਹ ਤਾਂ ਲੱਗੇ ਹੋਣੇ ਆ ਤੇ ਆਪਣੇ ਆਰੇ ਤੁਸੀਂ ਇੱਥੇ ਡੀਕੀ ਚਲੋ ਨਾ।
ਆਪਣੇ ਆਪਣੀਆਂ ਗੱਲਾਂ ਕੁਛ ਦੱਸੋ। ਕੌਣ? ਆਏ ਨੰਨੂ,
ਅੜੀਕਦੇ ਹੀ ਪਏ ਆ। ਹਾਂ,
ਹੋਰ ਇੱਕ ਲੱਗਾ ਫੋਨ ਤੇ, ਇੱਕ ਲੱਗਾ ਗੱਡੀ ਵਾਲੇ।
ਆਏ ਤਾਂ ਡਿੱਕੀ ਜਾਂਦੇ ਪਏ ਆ ਹੁਣ। ਮੇਰਾ ਇਰਾਦਾ ਮੈਂ ਆਪਾਂ ਤਾਂ ਕੱਪੜੇ ਲੱਗੇ ਕਰਨ ਚੇਂਜ।
ਹਾਂ ਹੂੰ
ਤੇਰੇ ਤਾਂ ਝੱਟ ਕਹਿ ਨਾ ਹੋ ਜਾਣੇ ਗੰਦੇ।
ਹੋਰ ਹੋਰ ਸੂਟ ਮੇਰਾ ਇਹ ਸੂਟ ਮੇਰਾ ਨਾ ਇਹ ਗੰਦਾ ਬਹੁਤ ਹੋਣਾ।
ਮੈਨੂੰ ਤਾਂ ਲੱਗਦੇ ਹੋਈ ਆ ਹੋ ਹੀ ਗਿਆ ਵਾ। ਹਾਂ ਦੇ ਕਾਲੋ ਲੱਗੀ ਸਾਈਡ ਤੇ ਇੱਧਰ ਇੱਧਰ
ਆ ਦੇ ਮੰਨੂ ਗੰਦਾ ਕਰੀ ਜਾਂਦਾ।
ਹੂੰ ਮੰਨੂ ਨੇ ਏਦਾਂ ਹੀ
ਕਿੱਥੇ?
ਆ ਦੇਖ।
ਕਰਨੀ ਆ।
ਆਏ ਹਾਏ, ਇੰਨੇ ਲਾਏ ਇਹਦੇ ਹੱਥ ਗੰਦੇ ਸੀ ਮਨਵੀਰ ਦੇ, ਮਨਵੀਰ ਦੇ ਹੱਥ।
ਹਾਏ ਹਾਏ, ਇਹ ਫਿੱਕਾ ਸੂਟ ਆ, ਝੱਟ ਹੋ ਜਾਂਦਾ।
ਇਹ ਫਿੱਕਾ ਸੂਟ ਇਹ ਝੱਟ ਹੋ ਜਾਂਦਾ ਆ।
ਆਪਾਂ ਤਾਂ ਹੀ ਤਾਂ ਇਦਾਂ ਦੇ ਪਾਈ ਦੇ।
ਹਮ।
ਪਤਾ ਨਾ ਲੱਗੇ ਗੰਦੇ ਆ।
ਨਹੀਂ, ਕਲਰ ਇਹ ਵੀ ਵੈਸੇ ਚੱਲਦੇ ਕਲਰ ਇਹੀ ਹੈ ਨਾ, ਸੋਹਣੇ ਲੱਗਦੇ ਕਲਰ ਪਾਏ, ਪਰ ਗੰਦੇ ਕਿਤੇ
ਗੰਦ
ਤੂੰ ਪੈਰਾਂ ਨੂੰ ਨਹੁੰ ਪਾਲਸ਼ ਤਾਂ ਲਾਇਆ ਕਰ।
ਪਾਉਂਦੀ ਕੱਪੜੇ।
ਨਾ ਇਹ
ਤੂੰ
ਮੇਰਾ ਨੀ ਮਾਮਾ ਦਿਲ
ਲਾਉਂਦੀ ਨੀ।
ਮਾਲ ਤੂੰ ਨਾ ਹੱਥਾਂ ਨੂੰ ਲਾਉਂਦੀ ਨਾ ਬਾਤ ਕੀ ਤੂੰ ਬਣੀ ਝੱਲੀ ਜਿਹੀ ਨਾ, ਤੂੰ
ਆਹ ਦੇ ਲਾ ਏਦਾਂ ਕਰਦੀ।
ਹੈ ਮਾਮਾ।
ਝੱਲੀ ਜਿਹੀ ਬਣੀ ਫਿਰਦੀ ਆ। ਨਹੁੰ ਪਾਲਸ਼ ਲਾ ਕਰ,
ਇਹ
ਮਾਮਾ ਕੀ?
ਹੱਥਾਂ ਨੂੰ ਨਾ ਪਾਲਸ਼ ਲਾ, ਪੈਰਾਂ ਨੂੰ ਵੀ ਲਾ।
ਅੱਛਾ ਠੀਕ ਆ।
ਝੱਲੀ ਜਿਹੀ ਬਣੀ ਰਹਿੰਦੀ ਤੂੰ,
ਮਾਮਾ ਕਹਿੰਦਾ ਨੋਵਲ ਚਲਾ।
ਐਵੇਂ ਝੱਲੀ ਜਿਹੀ ਬਣੀ ਰਹਿੰਦੀ ਆ। ਤੈਨੂੰ ਨੂੰਹ ਕਹਿ ਦੂਗਾ ਵੀ ਨੂੰਹ ਆ ਇਹ। ਹੈਂ ਹੂੰ ਹਾਂ
ਮਾਮਾ ਮੈਂ ਕੁੜੀ ਹੀ ਲੱਗਦੀ ਨਾ, ਮੈਂ ਇੱਥੇ ਕੁੜੀ ਲੱਗਦੀ ਮੈਂ।
ਸਾਡੀ ਤਾਂ ਕੁੜੀ ਆ।
ਮੈਂ ਤਾਂ ਕੁੜੀ ਹੀ ਲੱਗਦੀ ਮੈਂ ਰਹਿਨੀ, ਮਤਲਬ ਓਦਾਂ ਹੀ ਹਿਸਾਬ ਕਿਤਾਬ ਆ ਸਾਡੇ, ਕੋਈ ਹੈ ਨਹੀਂ ਏਦਾਂ ਦਾ ਕਿ ਜਾਂ
ਹੋਰ
ਹਾਂ,
ਨੋਹਾਂ ਦੇ ਵਿੱਚ ਜਾਂ ਕੁੜੀਆਂ ਦੇ ਵਿੱਚ ਫਰਕ ਰੱਖਦੇ ਆ, ਸਾਡੇ ਏਦਾਂ ਦਾ ਰਿਵਾਜ ਨਹੀਂ ਹੈਗਾ।
ਇੱਕੋ ਜਿਹੀ ਆ।
ਬਾਕੀ ਹਾਂ
ਜਿਹੜਾ ਕਿ ਆਉਂਦਾ ਹੋਣਾ ਘਰ ਨੂੰ ਆਉਂਦਾ ਹੋਣਾ ਦੇਖਣ ਵਾਲਾ, ਮਿਲਣ ਵਾਲਾ ਆਉਂਦਾ, ਕਹਿੰਦਾ ਕੁੜੀ ਲੱਗਦੀ ਹੈ ਨਾ।
ਆ ਮੈਂ ਕਹਿੰਦਾ ਕੁੜੀ ਮੰਮੀ ਨੂੰ ਬਹੁਤ ਜਾਣੇ, ਮੰਮਾ ਨੂੰ ਪੁੱਛੋ ਸੱਚ, ਕਿੰਨਿਆਂ ਨੇ ਕਿਹਾ ਏਦਾਂ ਹੀ, ਕਹਿੰਦੇ ਕੁੜੀ ਆ ਤੁਹਾਡੀ?
ਉਹਨਾਂ ਚ ਨਿਆਣੀ ਲੱਗਦੀ ਆ।
ਨਹੀਂ ਨਹੀਂ, ਕਹਿੰਦਾ ਨੌ ਆ,
ਆ ਨੂੰਹ ਦੇ ਹਾਲ ਦੇਖ ਲਾ ਜਰਾ।
ਨੌ ਦਾ ਹਾਲ ਹੈ। ਮਾਮਾ ਕਹਿੰਦਾ, ਮਾਮਾ ਮੇਰੀ ਬੇਇੱਜ਼ਤੀ ਕਰੀ ਜਾਂਦਾ। ਮਾਮਾ ਮੇਰਾ ਦਿਲ ਨਹੀਂ ਕਰਦਾ ਇੰਨਾ ਤਿਆਰ ਵਿਆਰ ਹੋ ਕੇ ਰਹਿਣ ਨੂੰ। ਤੇ ਮੰਮੀ ਨੇ ਤਾਂ ਮੈਨੂੰ ਕਿਹਾ ਹੀ ਨਹੀਂ ਅੱਜ ਤੱਕ। ਮੰਮੀ ਕਹਿੰਦੇ ਉਦਣ ਮੈਂ ਸਾਡੀ ਲੜਾਈ ਹੋਈ ਸੀ, ਮੰਮੀ ਕਹਿੰਦੀ ਕਹਿੰਦੀ ਅੱਜ ਤੈਨੂੰ ਸੂਟ ਪਵਾਉਣਾ, ਅੱਜ ਸੂਟ ਪਵਾਉਣਾ।
ਆਹ ਮੈਂ ਆਹੋ, ਮੈਂ ਕਿਹਾ ਤੂੰ ਸੂਟ ਸਾਟ ਪਾ ਕੇ ਸੰਦੂਰ ਸਾਟ ਪਾ, ਕੁਛ ਲਾ।
ਆਹ ਦੇ ਲੋ, ਆਹ ਦੇ ਲੋ ਤਾਂ ਡਮਰੂ ਜਿਹਾ।
ਬਾਰ ਬਾਰ ਕਹਿਣ ਨਾਲ ਵੀ ਔਖਾ ਹੋ ਜਾਂਦਾ ਕੰਮ, ਜਾਂ ਮੰਨਣਾ ਹੀ ਨਹੀਂ।
ਹਾਂ, ਮੰਨਦੀ ਨਹੀਂ ਨਾ ਇਹ।
ਆਏ ਰੱਬਾ।
ਨਾਲੇ ਜੂੜਾ ਜਾੜਾ ਜਿਹਾ ਕਰਿਆ ਕਰ ਸਿਰ ਤੇ, ਪਤਾ ਲੱਗੇ ਨੂੰਹ ਆ। ਸਿੱਧੂ ਉਸ ਘਰ ਪਾ ਕੇ ਰੱਖਿਆ ਕਰ।
ਉਹ ਪੋਨੀ ਕੀਤੀ ਆ।
ਹਾਂ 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 ਆ ਜੁਗਨੀ, ਆ ਜੁਗਨੀ ਜਿਹੜੇ ਤੇਰੇ ਵਾਲ ਆ ਜਿਹੜੇ ਜੁਗਨੀ ਹੁੰਦੇ।
ਮਾਮਾ ਜੂੜਾ ਹੋਣਾ ਹੀ ਨਹੀਂ, ਜਿੰਨੇ ਕੁ ਮੇਰੇ ਵਾਲ ਆ ਨਾ ਇੰਨੇ ਕੁ ਜੂੜਾ। ਮਾਮਾ ਕਹਿੰਦਾ ਜੁਗਣੀ। ਮਾਮੇ ਨੇ ਅੱਜ ਤੋੜਤੀਆਂ ਪੱਖੀਆਂ।
ਜੁਗਨੀ ਜਾ ਵੜੀ ਕਲਕੱਤੇ।
ਹਾਂ, ਆਹ ਦੇਖ ਲਾ, ਆ ਝੋਲਾ ਜਿਹਾ ਲਮਕਾਈ ਫਿਰਦਾ, ਦੇਖੋ ਤਾਂ ਆਹ ਮੁੰਡਾ ਦਾ, ਦੇਖ
ਇੱਥੇ ਖਾ ਜਾ ਮੰਮੀ। ਆਹੋ,
ਇਹ ਵਿੱਚ ਨਹੀਂ ਲਿਆਉਣਾ,
ਤਾਂ ਮੁੰਡਾ ਝੋਲਾ ਲਮਕਾਈ ਫਿਰਦਾ।
ਤਾਰਨੇ ਨਹੀਂ ਦਿਆ।
ਇਹ ਨਲਾਉਣਾ ਆ।
ਨਵਾ ਕੇ ਲੈ ਕੇ ਜਾਣਾ ਪੁੱਤ ਤੈਨੂੰ ਮੈਂ। ਕੀ ਨਹੀਂ ਨਹੀਂ ਨਹਾਉਣਾ? ਕਿਉਂ, ਵਜ੍ਹਾ
ਖਾ ਲਾ, ਇਹਨਾਂ ਨੂੰ ਸਵਾਦ ਲੱਗਦਾ
ਨਾ ਤਾਂ
ਵਜ੍ਹਾ ਦੇ
ਆਲੂ ਦੇ।
ਉੱਥੇ ਖਾਂਦੇ ਚੰਗੇ ਲੱਗ।
ਅੰਮਾ।
ਕੁਛ ਨਹੀਂ ਹੁੰਦਾ, ਖਾਂਦੇ ਹੀ ਹੁੰਦੇ ਤੇ ਲੈ ਦੱਸ, ਕਹਿੰਦੇ
ਖਾਓ ਮਾਮਾ ਖਾਓ।
ਖਾਓ ਖਾਓ।
ਇੱਥੇ ਖਾਂਦੇ ਚੰਗੇ ਲੱਗਦੇ।
ਉਹਨੇ ਖਾਓ, ਆਪਾਂ ਤਾਂ ਖਾ ਲਈਦੀ ਚੀਜ਼ ਚੂਜ਼।
ਖਾ ਲਾ।
ਆ ਬੈਗ ਨਹੀਂ ਲਾ, ਫੜ ਹੱਥਾਂ ਨੂੰ ਮਲ ਲਾ, ਪੈਰਾਂ ਨੂੰ ਲਾਇਆ
ਮੈਂ ਨੀ ਮਾਮਾ ਨਹਾਉਣੀ। ਹਾਂ,
ਮਲ ਲਈ ਉਹਨੇ, ਮਲ ਹਟੀ ਆ।
ਕਰ, ਕਿੱਦਾਂ ਕੀਤੀ ਇਹ। ਹਾਂ, ਆ ਪੈਰ ਦਾ ਰੰਗ ਕੀਤਾ ਜਿਹੜੇ ਕਾਲੇ ਹੋਏ ਆ।
ਮੇਰੇ ਪੈਰ ਇੱਧਰ ਜਾਂਦੇ।
ਆ ਗਏ।
ਹਾਂ, ਚੱਲ ਆ।
ਕਹਿੰਦੇ ਤੁਸੀਂ ਪਹਿਲਾਂ ਮੈਨੂੰ।
ਚਾਹ ਵੀ ਮੰਮਾ ਇਹਨਾਂ ਨੂੰ ਮੈਂ ਯਾਰ ਕੀ ਦੱਸਾਂ ਯਾਰ।
ਇਹ ਹੋਏ ਰੱਬਾ, ਇਹਨਾਂ ਨੇ ਚਾਹ ਅੱਜ ਤਾਂ ਕੀ ਬਣਾ ਲਈ, ਇਹ ਤਾਂ ਮੈਨੂੰ ਸੁਣਾਈ ਜਾਂਦੇ ਪਏ ਆ।
ਪਹਿਲਾਂ ਸਵੇਰੇ ਉੱਠ ਕੇ ਚਾਹ ਮਾਮਾ ਕਿੰਨੇ ਅੱਠ ਵਜੇ ਉੱਠ ਜਾਂਦਾ ਮੈਂ, ਦਸ ਵਜੇ ਉੱਠ ਜਾਂਦਾ।
ਇਹ, ਤੁਹਾਨੂੰ ਮੈਂ ਉਠਾਇਆ ਸੀ ਅੱਜ, ਤੁਹਾਨੂੰ ਮੈਂ ਉਠਾਇਆ ਸੀ ਅੱਜ,
ਬਹੁਤ ਕੰਮ ਕਰਨਾ ਪੈਂਦਾ ਦੋਸਤੋ, ਸੱਚੀ ਮੈਂ ਬਹੁਤ ਕੰਮ ਕਰਦਾ।
ਤੁਹਾਨੂੰ ਮੈਂ ਉਠਾਇਆ ਸੀ ਅੱਜ।
ਅੱਛਾ।
ਹਾਂਜੀ, ਅਸੀਂ ਚੱਲੇ ਆ ਕੰਮ ਆ ਗਈ, ਅਸੀਂ ਚੱਲੇ ਆ ਜਲੰਧਰ, ਕੰਮ ਸੀਗਾ, ਤੁਹਾਨੂੰ ਦੱਸਿਆ ਸੀਗਾ ਮਾਰਨਿੰਗ ਤੇ।
ਹਾਂ, ਤੂੰ ਕੁਛ।
ਹੁਣ ਆਪਾਂ ਚੱਲੇ ਆ।
ਪਰ ਚੱਲੇ ਆ। ਹਾਂਜੀ, ਕਿਵੇਂ ਹੋ?
ਹਾਂਜੀ, good to say I am good. ਹਾਈ ਆ ਗਿਆ ਥੋੜਾ।
ਹਾਂ ਆਂਦਾ। ਤੇ ਆਪਾਂ ਤੁਹਾਡੇ ਨਾਲ ਕਰਦੇ ਆ, ਰਾਹ ਦੇ ਵਿੱਚ ਵੀ ਗੱਲਾਂ ਕਰਦੇ ਜਾਂਦੇ ਆ, ਤਾਂ ਆਪਾਂ ਉੱਥੇ ਜਾ ਕੇ ਵੀ ਤੁਹਾਨੂੰ ਦੱਸਾਂਗੇ ਕਿ ਕੀ ਆ ਕੀ।
ਹੂੰ
ਮੰਮਾ ਦੀ ਨਾ Anniversary ਸੀ ਕੱਲ।
ਮੈਨੂੰ ਪਤਾ ਹੈ।
ਹਾਂਜੀ, ਤੇ ਮੰਮਾ ਨੇ ਦੱਸਿਆ ਨਹੀਂ ਆਪਾਂ ਨੂੰ।
ਕਿਉਂ? ਮੈਨੂੰ ਵੀ ਅੱਜ ਪਤਾ ਲੱਗਾ।
ਮੰਮਾ ਤੁਹਾਨੂੰ ਕਿੱਥੋਂ ਪਤਾ ਲੱਗਾ ਸੀ?
ਸੌਰਵ ਦੀ ਮੰਮੀ ਤੋਂ,
ਓਕੇ, ਹਾਂ ਮੈਂ ਗੱਲ ਕੀਤੀ ਸੀਗੀ ਤੇ ਮੈਂ ਕਿਹਾ ਚੱਲ ਕੋਈ ਨਾ, ਜੋ ਸਾਡੇ ਤੋਂ ਹੋਇਆ ਆਪਾਂ ਉਹ ਕਰਾਂਗੇ।
ਮਾਮੀ ਤੋਂ। ਹੂੰ
ਠੀਕ ਆ। ਸਾਰਾ ਭਾ ਦੇਖੋ ਬੈਠੇ, ਤੇ ਆਪਾਂ ਤੁਹਾਡੇ ਨਾਲ ਕਰਦੇ ਆ ਪਹੁੰਚ ਕੇ ਗੱਲਬਾਤ।
ਮੁੰਡਾ ਫੜ ਲਾ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ਹਿਰ ਜਲੰਧਰ ਦੇ ਵਿੱਚ ਤੇ ਜਲੰਧਰ 'ਚ ਇੱਕ ਦੋ ਕੰਮ ਆ ਆਪਾਂ ਨੂੰ, ਆਪਾਂ ਫਿਨਿਸ਼ ਕਰਨੇ ਆ ਤੇ ਬਹੁਤ ਜ਼ਰੂਰੀ ਕੰਮ ਆ। ਕੰਮ ਜਿਹੜੇ ਕੰਪਲੀਟ ਕਰਕੇ ਇੱਕ ਛੋਟਾ ਜਿਹਾ ਹੋਰ ਜ਼ਰੂਰੀ ਕੰਮ ਆ, ਉਹ ਤਾਂ ਨਾ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜਾ ਕੰਮ ਆ। ਬਾਕੀ ਇੱਕ ਬੰਦੇ ਨੇ ਨਾ ਕੱਲ ਇੰਸਟਾਗ੍ਰਾਮ ਤੇ ਗਾਲਾਂ ਕੱਢੀਆਂ ਸੀ ਤੇ ਜਦੋਂ ਮੋਰਿਓ ਮੋਰਿਓ ਜਦੋਂ ਆਪਾਂ ਮੈਸੇਜ ਕੀਤੇ, ਮੋਰਿਓ ਕਹਿਣ ਲੱਗਾ, ਕਹਿੰਦਾ ਕਹਿੰਦਾ ਵੀ ਭਾਜੀ ਉਹੀ ਪ੍ਰੀਤੀ ਰਾਤ ਵਾਲਾ, ਕਹਿੰਦਾ ਭਾਈ ਤੁਸੀਂ ਕੌਣ?
ਅੱਛਾ
ਕਹਿੰਦਾ ਤੁਸੀਂ ਮੈਸੇਜ ਕਰਨ ਦੇ ਆ ਵੀਰੇ ਸਵੇਰ ਤੇ ਰਾਤ ਤੇ।
ਲੈ
ਤੇ ਮੈਂ ਕਿਹਾ ਜਿਹੜਾ ਤੂੰ ਕੀਤਾ ਉਹ ਫੇਰ ਬਲੌਕ ਕਰ ਗਿਆ।
ਫੇਰ
ਆਹੋ, ਤੇ ਪੀਤੀ ਖਾਦੀ ਚ ਮੈਸੇਜ ਹੋ ਜਾਂਦੇ ਆ ਬਾਅਦ ਚੋਂ ਫੇਰ।
ਪਛਤਾਉਣਾ ਪੈਂਦਾ ਮੁੜ ਕੇ ਬਾਅਦ ਚੋਂ। ਏਦਾਂ ਨਾ ਕਰਿਆ ਕਰੋ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੀਦਾ ਹੈਗਾ। ਸੋ ਇਸ ਕਰਕੇ ਇਹ ਇੱਕ ਹੀ ਆਪਾਂ ਨੂੰ ਆਇਆ ਗਲਤ ਕਮੈ- ਇਹ ਗ- ਗਲਤ ਬੋਲਿਆ ਨਹੀਂ ਤਾਂ।
ਕੱਲ ਦੇ ਵਲੋਗ 'ਚ ਕੋਈ ਕਮੈਂਟ ਨਹੀਂ ਆਇਆ ਗਲਤ।
ਹਾਂ ਇਹ ਹਾਂ ਹਾਂਜੀ, ਇਹੀ ਗਲਤ ਬੋਲਿਆ ਇੱਕ, ਬਾਕੀ ਹੋਰ ਤਾਂ ਸਾਨੂੰ ਨਹੀਂ ਕੋਈ, ਸਾਰੇ ਸਾਨੂੰ ਇੰਨਾ ਪਿਆਰ ਕਰਦੇ ਆ ਹਨਾ, ਆਪਾਂ ਕਿਸੇ ਨੂੰ ਕਾਹਤੋਂ ਕਹਿਣਾ ਆ।
ਹੁਣ ਤਾਂ ਆਉਂਦੇ ਨਹੀਂ ਤਾਂ ਮਤਲਬ ਫਿਲਹਾਲ ਵਧੀਆ ਹੀ ਹੁੰਦੇ ਸਾਰੇ। ਬਾਕੀ
ਪਰ ਆ ਜਿਹੜਾ ਏਦਾਂ ਬੋਲਦੇ ਆ ਨਾ, ਇਹ ਥੋੜਾ ਘੱਟ ਬੋਲਿਆ ਕਰੋ ਤੇ ਆਪਾਂ ਨਹੀਂ ਚੰਗਾ ਲੱਗਦਾ ਹੈਗਾ।
ਸਹੀ ਗੱਲ ਆ। ਸੀਟ ਬੈਲਟ ਲਾ ਲਓ ਫੇਰ ਤੁਹਾਨੂੰ ਵੀ ਨਹੀਂ ਚੰਗਾ ਲੱਗਦਾ।
ਆ ਚੈੱਕ ਕਰੋ ਪਹਿਲਾਂ, ਇੱਧਰ ਨੂੰ ਚੈੱਕ ਕਰੋ ਮੇਰੇ ਵੱਲ ਨੂੰ।
ਮੈਂ ਤੇ ਗੱਡੀ ਚਲਾਉਂਦੇ ਆ, ਪ੍ਰੀਤੀ ਆਪਣੇ ਨਾਲ ਤੇਜ਼ ਚੱਲਦੀ ਆ।
ਮੈਂ ਸਖਤ रहती हूँ, ਸਖਤ ਸਖਤ ਰਹਿਣਾ ਜ਼ਰੂਰੀ ਹੈ।
ਕੀ ਰਹਿਣਾ ਜ਼ਰੂਰੀ ਆ ਸਭ।
ਤੇ ਸਖਤ ਸਖਤ ਕਿੱਦਾਂ ਦਾ ਲੱਗਦਾ ਨਾ?
ਇੱਥੇ ਨਾਕਾ ਲੱਗਾ ਹੁੰਦਾ ਨਾ ਜਲੰਧਰ, ਮੇਰੇ ਕਹਿਣ ਦਾ ਮਤਲਬ ਲੱਗਾ ਹੁੰਦਾ ਨਾਕਾ।
ਹਾਂ, ਜਲੰਧਰ ਨਾਕਾ ਲੱਗਾ। ਓਕੇ, ਪਰ ਸੇਫ
ਕੱਪੜੇ ਨਹੀਂ ਸੀ ਸੀਟ ਬੈਲਟ ਸੈੱਟ ਆਉਂਦੇ, ਇਕੱਠੀ ਜਿਹੀ ਹੋ ਗਈ ਆ।
ਸੇਫ ਰਹਿਣਾ ਜ਼ਰੂਰੀ ਆ, ਤੇ ਇਸ ਕਰਕੇ ਆਪਾਂ ਤੁਹਾਡੇ ਨਾਲ ਪਹੁੰਚ ਕੇ ਪਹੁੰਚ ਕੇ ਪਹੁੰਚ ਕੇ ਕਰਦੇ ਗੱਲਬਾਤ।
ਸ਼ਹਿਰ ਜਲੰਧਰ
ਉਹ ਬੈਠੇ ਦੋਨੇ ਜਣੇ ਭਾਜੀ ਤੇ ਮਨਵੀਰ ਪਿੱਛੇ
ਆ। ਇੱਥੇ ਕਿਹਦਾ ਕਿਹਦਾ ਚਲਾਨ ਹੋਇਆ ਇੱਕ ਵਾਰੀ ਜ਼ਰੂਰ ਦੱਸਿਓ, ਦਿਖਾਈ।
ਇੱਥੇ।
ਓਕੇ, ਉਹ ਤੇ ਨਾਕਾ ਹੁੰਦਾ।
ਓਕੇ, ਇਹ ਇੱਥੇ ਸਭ ਵਿਕਰਮ ਕਹਿੰਦੇ ਕਿਹਦਾ ਕਿਹਦਾ ਚਲਾਨ ਹੋਇਆ। ਹਾਏ ਰੱਬਾ।
ਮੇਰਾ ਭਰਾਵਾ ਮੈਨੂੰ ਬਹੁਤ ਹੀ ਰੋਕਿਆ ਇੱਥੇ ਇਹਨਾਂ ਨੇ।
ਹਾਂ,
ਹੋਰ ਕੀ,
ਪਰ ਮੇਰੇ ਨਾਲ ਤਾਂ ਅੱਜ ਤੱਕ ਨਹੀਂ ਰੁਕਿਆ ਤੁਹਾਨੂੰ, ਇਕੱਲਿਆਂ ਰੋਕਿਆ।
ਮੈਨੂੰ ਬਹੁਤ ਹੀ ਰੋਕਿਆ।
ਵਿਕਰਮ ਜਿੱਥੇ ਕੰਮ ਕਰਦੇ ਸੀ ਉਹ ਅੱਗੇ ਹੈ ਨਾ? ਹਾਂ, ਉਹ ਅੱਗੇ ਆ। ਤੇ ਆਪਾਂ ਯੂਨੀਵਰਸਿਟੀ ਲੰਘ ਗਏ?
ਕਿਹੜੀ?
ਉਹ ਜਿਹੜੀ ਯੂਨੀਵਰਸਿਟੀ ਆਂਦੀ ਹੈ।
ਜਲੰਧਰ ਆ ਗਏ ਆ, ਕਿਸ਼ਨਗੜ੍ਹ ਚ ਆ ਉਹ।
ਉਹ ਲੜਾ ਚੇਤਾ ਜਿਹਾ ਭੁੱਲ ਗਿਆ ਨਾ ਹੁਣ।
ਅੱਡੀ
ਤੁਹਾਡਾ ਤੁਹਾਡਾ ਕਿੱਥੇ ਚਲਾਉਣਾ? ਇੱਥੇ ਆ ਵਾਲੇ ਰੋਡ ਤੇ?
ਹਾਂ, ਅੱਧੇ ਕੌਣ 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 ਉੱਤੇ ਡਰ ਕੇ ਲੰਘਦਾ, ਦੱਸਿਓ ਮਾੜਾ ਜਿਹਾ। ਭਾਵੇਂ ਕਾਗਜ਼ ਪੂਰੇ ਹੋਣ ਗੱਡੀ ਦੇ, ਪਰ ਫਿਰ ਵੀ ਔਖਾ ਹੋ ਜਾਂਦਾ। ਫਿਰ ਵੀ ਮਾੜਾ ਡਰ ਕੇ ਰਹਿਣਾ ਚਾਹੀਦਾ। ਬਾਕੀ ਸੋ ਇੱਥੇ ਅੱਗੇ ਹੁਣ ਨਾਕਾ ਬਹੁਤ ਘਟ ਗਿਆ, ਅੱਗੇ ਬਹੁਤ ਜ਼ਿਆਦਾ ਲੱਗਦਾ ਸੀ ਨਾਕਾ ਇੱਥੇ।
ਇੱਥੇ। ਓਕੇ।
ਹਮ, ਬਹੁਤ ਜ਼ਿਆਦਾ। ਜਲੰਧਰ 'ਚ ਬਹੁਤ ਰਸ਼ ਹੁੰਦਾ ਨਾ। ਅੱਜ ਗੱਡੀ ਪਤਾ ਨਹੀਂ ਕਿੱਧਰੋਂ ਕੱਢਣੀ ਪੈਣੀ ਹੈ।
ਹੂੰ ਜਲੰਧਰ ਬਹੁਤ ਰਸ਼ ਆ ਬਿੱਟੂ। ਤੁਹਾਨੂੰ ਪੁੱਛ ਪੁੱਛ ਕੇ ਜਾਣਾ ਪੈਣਾ, ਪੁੱਛ ਪੁੱਛ ਕੇ।
ਆਪਾਂ ਜਾਣਾ ਕਚਹਿਰੀਆਂ ਵਾਲੀ ਸਾਈਡ, ਉੱਥੇ ਤੱਕ ਚੱਲ ਪਤਾ ਹੀ ਆ।
ਹਾਂ,
ਅੱਗੇ ਕਿਤੇ ਲੱਭ ਲਾਂਗੇ ਦੁਕਾਨ, ਲੋਕੇਸ਼ਨ ਲੱਭ ਲਾਂਗੇ।
ਠੀਕ।
ਪਤੰਗ ਬਹੁਤ ਚੜ੍ਹਦੇ ਜਲੰਧਰ ਆ ਉਹਦੇ। ਜਲੰਧਰ ਪਤੰਗ ਚੜ੍ਹਨ ਲੱਗ ਪਏ ਆ।
ਬਿੱਕੂ, ਆਪਾਂ ਵੀ ਪਤੰਗ ਚੜਾਉਣਾ।
ਹਾਂ, ਅੱਛਾ, ਕੰਮ ਕਿੰਨੇ ਕਰਨੇ ਆ? ਇੱਥੇ ਪਤੰਗ ਚੜਾਉਣੇ ਸੀ।
ਇਹ ਵੀ ਕੰਮ ਹੀ ਆ।
ਚੱਲ ਚੁੱਪ ਕਰ।
ਠੀਕ ਹੈ, ਨਹੀਂ
ਲੈ ਲਓ ਜੀ ਦੋ ਮਾਇਆ ਵਰੀ
ਮੈਂ ਹਾਂ।
ਲੈ ਧੁੰਦ ਕਿਉਂ ਰੱਖਣ ਨੂੰ ਵਿਚਾਰੇ।
ਜਲੰਧਰ ਚ ਰਸ਼ ਦੇਖ ਲਓ, ਜਲੰਧਰ ਚ ਤੁਹਾਨੂੰ ਦਿਖਾਉਂਦੇ, ਦੇਖੋ ਕਿੰਨਾ ਰਸ਼।
ਬਹੁਤ ਅੱਛਾ ਬਈ ਮਿੱਤਰੋ।
ਤੁਸੀਂ ਕੀ ਕਹਿਣਾ ਚਾਹੁੰਦੇ? ਜਲੰਧਰ ਚ ਇੰਨਾ ਰਸ਼ ਆ ਦਾ।
ਓਏ ਓਏ, ਟਰੱਕ ਅੱਗੇ।
ਉਧਰਲੀ ਸਾਈਡ ਵੀ ਰਸ਼ ਆ।
ਕੋਈ ਸੰਭਾਵਨਾ ਨਹੀਂ ਦਸ ਮਿੰਟ ਤੋਂ ਨਿਕਲਣ ਦੀ।
ਹਾਂ,
ਹਾਂਜੀ ਦੋਸਤੋ, ਜਿਹੜਾ ਰਸ਼ ਅੱਗੇ ਬਹੁਤ ਜ਼ਿਆਦਾ ਆ ਤੇ ਕੀ ਕਰੇ ਬੰਦਾ ਹੁਣ। ਅੱਗੇ ਜਿਹੜਾ ਟਰੱਕ ਆ ਤੇ ਨਿਕਲਣ ਦੀ ਨਿਕਲਣ ਕੀ
ਟਰੱਕ ਕਿਹੜਾ? ਉਹ ਉਹਦੇ ਉਹ ਉੱਥੋਂ ਦਿਖਦਾ ਮੈਨੂੰ, ਉਹ ਉਹਦੇ ਟਰੱਕ ਦਿਖਦਾ, ਉੱਥੇ ਗਲਾਸ ਵਾਲਾ ਲੱਗਾ ਹੋਇਆ ਉੱਥੇ, ਮੈਨੂੰ ਅੰਦਰੋਂ ਦਿਖਦਾ।
ਬਹੁਤ ਕੰਮ ਖਰਾਬ ਆ। ਆਹ ਲੋਕੇਸ਼ਨ ਆਹ ਲੋਕੇਸ਼ਨ ਤੇ ਹੀ ਜਾਣਾ ਆ।
ਇੱਧਰ ਨੂੰ ਆਉਂਦੇ ਆ ਨਾ ਟਰੱਕ।
ਬੈਕ ਯਾਸ,
ਯਾ, ਇੱਥੇ ਜਾਣਾ, ਇੱਥੇ।
ਉਹ ਤੇ ਤੁਰ ਪਿਆ।
ਇੱਕ ਟਰੱਕ ਨੂੰ ਪਾਤਾ ਮਗਰ।
ਇੰਨੀ ਓਏ, ਇੰਨੀ ਰਸ਼ ਚੋਂ ਕਿੱਦਾਂ ਕੱਢਣਗੇ ਇਹ?
ਮੈਂ ਤਾਂ ਪਹਿਲੇ ਇੱਧਰ ਨੂੰ ਲੈ ਜਾਣੀ ਗੱਡੀ, ਕੱਢਣਗੇ ਕਿੱਦਾਂ? ਆਪਾਂ ਇੱਧਰ ਨੂੰ ਲੈ ਜਾਣੀ ਯਾਰ, ਆਪਾਂ ਇੱਥੇ ਪਹਿਲੇ ਮੋੜ ਲਈ ਆ ਨਾ ਕਰੋ।
ਕਰਦੇ ਕਰਦੇ
ਔਖਾ ਇੰਨੀ ਇੰਨੇ ਰਸ਼ ਚ ਨਾ ਏਦਾਂ।
ਉਹਨੂੰ ਉਹਨੂੰ ਰੱਖ ਆਪਣੇ ਵੱਲ, ਉਹਨੂੰ ਤਾਂ ਦੂਜੀ ਸਾਈਡ ਨੂੰ ਨੱਪਣਾ ਉਹਨੂੰ ਟਰੱਕ ਨੂੰ।
ਪਰ ਇਹਨੂੰ
ਲੈ ਉਹਨੂੰ ਕਿੱਦਾਂ ਕਹਿ ਦਈਏ ਅਸੀਂ ਹੁਣ ਨੱਪ ਤੂੰ ਅੱਜਾ ਭਰਾਵਾ।
ਨਾ ਫੋਨ ਤੇ
ਉਹਨੂੰ ਨਹੀਂ, ਉਹਨੂੰ ਰੱਖ ਇੱਧਰ ਨੂੰ ਦੂਜੀ ਹੈ ਨਹੀਂ।
ਰਸ਼। ਉਹ ਇਹ ਵਾਹਿਗੁਰੂ, ਬਹੁਤ ਨਾ ਉਹ ਰਸ਼ ਆ, ਟਰੱਕ ਨਹੀਂ ਨਾ ਇੱਧਰ ਨੂੰ ਆਉਣਾ ਚਾਹੀਦਾ ਨਾ, ਵੇਖੋ।
ਮੈਂ ਕੀ ਕਹਾਂ ਹੁਣ, ਮੈਨੂੰ ਤਾਂ ਆਪਣਾ ਗੱਡੀ ਦੀ ਪਈ ਆ। ਸਾਈਡ ਸੂਟ ਦੇਖੋ ਮਾੜੀ ਜਿਹੀ।
ਜਾਣ ਦੋ, ਜਾਣ ਦੋ, ਜਾਣ ਦੋ। ਆਪਾਂ ਪਹੁੰਚ ਕੇ ਤੁਹਾਡੇ ਨਾਲ ਉੱਥੇ ਕਰਦੇ ਆ ਗੱਲ, ਦੱਸਦੇ ਆ ਵੀ ਕਿੱਥੇ ਚੱਲੇ ਆ। ਚਾਹ ਪੀਣ।
ਇਹ ਭਾਈ ਪਹਿਲੀ ਗੱਡੀ ਕਿੰਨੀ ਆਈ ਹੈ?
ਉਹ ਸੌਂ ਗਿਆ ਮਨਵੀਰ।
ਗੱਡੀ ਲਵਾ ਲਓ।
ਇੱਥੇ ਅਸੀਂ ਸਲੋ ਬੋਲਦੇ ਪਏ ਆ। ਹੱਸਦਾ ਵਿੱਚ ਬੈਠਾ, ਹੱਸੀ ਜਾਂਦਾ। ਦੇਖੋ ਗੱਲ ਕਰਦੇ ਪਏ ਆ।
ਨਹੀਂ ਭਾਈ।
ਚਾਹ ਪੀ ਲਈਏ ਪਹਿਲਾਂ ਆਪਾਂ। ਚਾਹ ਜੰਮੀ ਆ?
ਹਾਂ ਹਾਂਜੀ, ਚਾਹ ਤਾਂ ਬਹੁਤ ਵਧੀਆ ਆ। ਤੇ ਆਪਾਂ ਆ ਗਏ ਆ ਜਲੰਧਰ। ਇੱਧਰ ਚਾਹ ਚੂ ਪੀਏ।
ਚਾਹ ਮੇਰਾ ਨਾ ਸਿਰ ਪੀੜ ਹੁੰਦਾ,
ਓਏ ਹੋਏ ਹੋਏ, ਚਾਹ ਬਹੁਤ ਵਧੀਆ ਆ, ਘੈਂਟ ਆ ਨਾ ਚਾਹ।
ਏਦਾਂ ਹੁੰਦਾ ਏਦਾਂ।
ਏਦਾਂ
ਦੇਖੋ ਉੱਥੇ ਨਾ ਲਿਮ
ਬੰਦ ਕਰ ਦੇ ਗਾਣੇ ਜੀ। ਕੀ ਹੋਇਆ, ਭੁੱਖ ਲੱਗ ਗਈ?
ਲੱਗੀ
ਪ੍ਰੀਤੀ ਨੂੰ ਲੱਗੀ ਭੁੱਖ। ਇਹਨੂੰ ਮੈਂ ਮਾੜਾ ਕੁਝ ਖਵਾ ਦੇਵਾਂ ਤੇ ਇਹ ਕਹਿੰਦੀ ਮੈਨੂੰ ਆਉਂਦੇ ਚੱਕਰ, ਚੱਕਰ ਆਉਂਦੇ ਆ ਤੇ ਪਵਾ ਦਈਏ ਲਿਮਕਾ, ਲਿਮਕਾ।
ਆ ਨਾ। ਜਦੋਂ ਮੈਂ- ਅਹ ਜਦੋਂ ਨਾ ਏਦਾਂ ਮੈਂ ਗੱਡੀ 'ਚ ਹੁੰਦੀ ਆ ਨਾ, ਤਾਂ ਮੈਨੂੰ ਵੋਮਟਿੰਗ ਵਗੈਰਾ ਹੁੰਦੀ ਆ।
ਗੱਡੀ ਚ ਆਉਂਦੀ ਆ ਕਹਿੰਦੀ ਵੋਮਟਿੰਗ। ਆਪਾਂ ਆ ਗਏ ਗੱਡੀ ਚ ਬਾਹਰ ਤੇ ਹੁਣ ਲੱਗੀ ਵੀ ਲਿਮਕਾ ਤੇ ਇੱਧਰ ਖਾਵਾਂਗੇ ਕੁਛ ਆਂਡੇ ਉਂਡੇ ਖਾਂਦੇ ਆ। ਆਂਡੇ ਖਾਣੇ?
ਹਮ।
ਸਿੰਪਲ ਬਰਗਰ, ਸਿੰਪਲ ਬਰਗਰ ਲੈਂਦੇ ਆ। ਸਿੰਪਲ ਬਰਗਰ ਖਵਾਉਂਦਾ ਇਹਨੂੰ। ਠੀਕ ਆ। ਉਹ ਲੰਬ ਪਾਈ ਜਾਂਦੀ ਆ, ਵਿੱਚੇ ਹੀ ਖਟਿਆਈ, ਵਿੱਚੇ ਲਿਮਕਾ, ਵਿੱਚੇ ਹੀ ਬ੍ਰੈਡ, ਵਿੱਚੇ ਹੀ ਸੈਂਡਵਿਚ, ਵਿੱਚੇ ਹੀ ਆਹ ਕੀ ਕਹਿੰਦੇ ਹੁੰਦੇ ਇਹਨੂੰ, ਗੰਨਿਆਂ ਦਾ ਰਸ। ਹੋਡੀ ਅੱਕ।
ਜੈਮਾ ਵੀ ਘਰ ਵਾਲੀ ਆ,
ਅੱਛਾ
ਇੰਨੀ ਕੁ ਤਾਂ ਨਾਰਮਲ ਆ।
ਅੱਛਾ।
ਲਓ ਜੀ, ਸ਼ੀਸ਼ਾ ਲਾਤਾ ਗੱਡੀ ਦਾ, ਚੇਂਜ ਹੋਣ ਲੱਗਾ ਸ਼ੀਸ਼ਾ।
ਸ਼ੀਸ਼ਾ ਵੀ ਪੈ ਗਿਆ। ਵਿਕਰਮ ਗੱਲ ਕਰਦੇ ਪਏ ਆ ਕਿਸੇ ਨਾਲ। ਇੱਥੇ ਹਿਸਾਬ ਕਿਤਾਬ ਪੁੱਛਦੇ ਪਏ ਆ ਕਿੰਨੇ ਦਾ ਕਿੰਨੇ ਦਾ ਨਹੀਂ। ਤੇ ਇੱਥੇ ਇਕੱਲਾ ਹੀ ਬੋਲੀ ਜਾਂਦਾ। ਹਾਏ, ਮੈਨੂੰ ਕਹਿੰਦਾ ਭੁੱਖ ਲੱਗੀ। ਕੀ ਹੋਇਆ?
ਲੱਗੀ ਆ, ਮੈਂ ਖਾ ਹੀ ਲੈਣਾ।
ਵਿਚਾਰੇ ਭਾਈ ਨੂੰ ਭੁੱਖ ਲੱਗ ਗਈ, ਕਹਿੰਦਾ ਮੈਂ ਖਾ ਲਵਾਂ ਕੁਛ ਕਹਿੰਦਾ। ਇਹਦੇ ਲਈ ਅਸੀਂ ਇਹਨੂੰ ਇੱਥੇ ਲੈ ਕੇ ਦੇਤੇ ਫੜਾਤੇ ਸੀਗੇ। ਇਹ ਮਨਵੀਰ ਕੋਲ ਸੀਗਾ ਰੁਕਿਆ ਤਾਂ ਕਰਕੇ। ਹਾਂਜੀ, ਅਸੀਂ ਇੱਥੋਂ ਤੁਰ ਪਏ ਆ ਕੰਮ ਫਿਨਿਸ਼ ਕਰਕੇ ਤੇ ਹੁਣ ਅਸੀਂ ਚੱਲੇ ਆ ਘਰ ਨੂੰ ਵਾਪਸੀ। ਓਏ ਮੰਮਾ, ਤੇ ਬਾਕੀ ਤੁਸੀਂ ਕੁਝ ਦੱਸਣਾ?
ਦੱਸਾਂ ਮੈਂ ਕਿਹਾ ਰੋਡ ਮਿਲ ਜਵੇ ਸਿੱਧਾ ਸਿੱਧਾ ਕੋਈ।
ਕੀ ਕਹਿੰਦੇ? ਹਾਂ, ਰੋਡ ਸਿੱਧਾ ਸਿੱਧਾ ਮਿਲ ਜੂਗੀ। ਉਹ ਆ ਗਿਆ ਨਾ ਮੇਨ ਰੋਡ।
ਰੋਡ ਤਾਂ ਹੈਗਾ ਮੇਨ, ਬਟ ਉਹ ਬਾਜ਼ਾਰ ਨੂੰ ਜਾਂਦਾ ਆ।
ਓਕੇ,
ਹਾਂ, ਮਤਲਬ ਬਾਜ਼ਾਰ ਨੂੰ ਨਾ ਜਾਂਦਾ ਵੀ ਕੋਈ, ਉਹ ਵੀ ਸਿੱਧੀ ਨਿਕਲ ਜਾਈਏ
ਠੀਕ ਆ। ਇੱਕ ਦਾ ਜਿਹੜੀ ਬੱਸ ਲੰਘੀ ਆ ਇੱਧਰ ਨੂੰ ਮੇਨ ਹੀ ਆ।
ਮੇਨ ਹਨਾ।
ਤੇ ਆਪਾਂ ਨੂੰ ਫੇਰ ਅੱਛੀ ਜਿਹਾ ਪੈ ਜਾਣਾ। ਹਾਂ,
ਹੂੰ,
ਹੁਣ ਵੀ ਜਾਣਾ ਕਿੱਧਰ ਦੀ ਆ?
ਮੈਂ ਕਹਿੰਦਾ ਇੱਧਰ ਦੀ, ਇੱਧਰ ਦੀ ਨਹੀਂ ਸਹੀ, ਸਾਹਮਣੇ
ਹੈਂ,
ਕਿੱਧਰ ਦੀ?
ਦੇਖਦਾ ਦੀ ਐਂ ਦੀ ਖੱਬੇ ਸੱਜੇ ਹੱਥ।
ਅਸੀਂ ਪਹਿਲਾਂ ਮੇਨ ਰੋਡ ਤੇ ਪੈ ਜਾਈਏ।
ਆਹੋ ਨਾ ਉੱਧਰ ਹੀ।
ਉਹਨਾਂ ਨੂੰ ਤਾਂ ਅਰਜੈਂਟ ਅਰਜੈਂਟਲੀ ਕੰਮ ਪੈਂਦੇ ਆ। ਮੈਂ ਬੋਰ ਹੋ ਗਈ, ਬੋਰ। ਹੁਣ ਕੁਛ ਲੈਣ ਗਏ ਆ ਤੇ ਬਾਕੀ ਮੰਮਾ ਲਈ ਲੈ ਕੇ ਜਾਵਾਂਗੇ ਕੁਛ। ਹਜੇ ਸਾਡੇ ਦਿਮਾਗ 'ਚ ਕੁਛ ਨਹੀਂ ਹੈਗਾ ਕਿ ਕੀ ਲੈ ਕੇ ਜਾਈਏ ਕੀ ਨਹੀਂ, ਮੰਮਾ ਨੂੰ ਕੀ ਪਸੰਦ ਆਊਗਾ ਕੀ ਨਹੀਂ। ਤੇ ਬਾਕੀ ਆਪਾਂ ਵਿਕਰਮ ਨਾਲ ਸਲਾਹ ਕਰਦੇ ਹਾਂ ਕਿ ਕੀ ਲੈ ਕੇ ਜਾਣਾ ਹੈ ਮੰਮਾ ਲਈ। ਤੇ ਕਿਉਂਕਿ ਕੇਕ ਤਾਂ ਕੱਲ੍ਹ ਕੱਟ ਲਿਆ ਸੀਗਾ, ਇਸ ਕਰਕੇ ਕੇਕ ਸਾਡੇ ਹਜੇ ਵੀ ਇੰਨਾ ਪਿਆ, ਇੰਨਾ ਕੇਕ। ਤੇ ਮੈਂ ਸਵੇਰੇ ਖਾ ਲਿਆ ਥੋੜ੍ਹਾ ਜਿਹਾ ਤੇ ਪੇਨ ਹੋਣ ਲੱਗ ਗਈ ਢਿੱਡ ਦੇ ਵਿੱਚ, ਤੇ ਇਸ ਕਰਕੇ ਫਿਰ ਮੈਂ ਸਵੇਰ ਦੀ ਤੁਸੀਂ ਮੰਨ ਲਓ ਰੋਟੀ ਤੱਕ ਵੀ ਨਹੀਂ ਖਾਧੀ ਮੈਂ, ਕਿਉਂਕਿ ਮੈਨੂੰ ਮੇਰੇ ਨਾ ਪੇਟ 'ਚ ਨਾ ਦਰਦ ਬਹੁਤ ਹੁੰਦੀ ਆ, ਫਿਰ ਤਾਂ ਕਰਕੇ ਖਾਣ ਪੀਣ ਨੂੰ ਦਿਲ ਵੀ ਨਹੀਂ ਕਰਦਾ ਕੁਛ ਵੀ। ਹੁਣ ਮੈਂ ਆ ਬਾਹਰੋਂ ਜ਼ਰੂਰ ਖਾਧੇ ਸੀ ਆਹ, ਕਿਉਂਕਿ ਮੈਨੂੰ ਭੁੱਖ ਬਹੁਤ ਲੱਗ ਗਈ ਸੀਗੀ ਇੱਕਦਮ। ਲਿਮਕਾ ਮੈਂ ਆਪਣੇ ਲਈ ਲੈ ਲਿਆ ਕਿਉਂਕਿ ਇਹ ਜ਼ਰੂਰੀ ਆ। ਗੱਡੀ ਦਾ ਨਾ ਸਫ਼ਰ ਥੋੜ੍ਹਾ ਜਿਹਾ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ, ਕਿਉਂਕਿ ਜਿੱਦਾਂ ਨਾ ਮੈਨੂੰ ਅੰਦਰ ਅੰਦਰ 'ਚ ਨਾ ਰਹਿਣਾ ਥੋੜ੍ਹਾ ਜਿਹਾ ਹੋਰ ਜਿਹਾ ਲੱਗਦਾ ਆ। What happened? ਹੁਣ ਉਹਨਾਂ ਕੋਲ ਹੁਣ ਉਹਨਾਂ ਕੋਲ ਆ, ਉਹ ਪਿੱਛੇ ਖੜੇ ਆ ਉਹਦੇ। ਇਹਨਾਂ ਨੂੰ ਨਹੀਂ ਮਿਲਿਆ, ਮੂੰਹ ਲਟਕਾ ਗਿਆ।
ਉਹ ਤੋਂ ਹੈ ਜਾ ਪਤਾ ਕਰ ਦੂੰਗਾ, ਆ ਗਿਆ ਮੈਂ।
ਤੁਹਾਡੇ ਤਾਂ ਤੁਹਾਡੇ ਤੁਹਾਡਾ ਨਾ ਤੁਹਾਡਾ ਮੈਨੂੰ ਮੂੰਹ ਦਾ ਪਤਾ ਲੱਗ ਜਾਂਦਾ ਕਿ ਜਦੋਂ ਤੁਹਾਨੂੰ ਚੀਜ਼ ਮਿਲ ਜੇ ਨਾ, ਤੁਸੀਂ ਐਨ ਖੁਸ਼ ਜਿਹੇ ਰਹਿੰਦੇ ਆ।
ਹਾਂ
ਫਿਰ ਉਹਨਾਂ ਤੁਹਾਡਾ ਮੂੰਹ ਢਿੱਲਾ ਜਿਹਾ ਹੁੰਦਾ ਨਾ, ਫਿਰ ਮੈਨੂੰ ਐਂ ਲੱਗਦਾ ਹੁੰਦਾ ਇਹ ਵਿਕਰਮ ਨੂੰ ਚੀਜ਼ ਉਹ ਮਿਲੀ ਨਹੀਂ।
ਹਾਂ ਹਾਂ ਮਿਲੀ ਨਹੀਂ ਯਾਰ, ਨਹੀਂ ਮਿਲੀ, ਸੱਚੀ ਨਹੀਂ ਮਿਲੀ, ਮਿਲੀ ਨਹੀਂ।
ਏਦਾਂ ਹੁੰਦੀ ਨਾ।
ਮੈਂ ਕਿਹਾ ਮਿਲ ਜਾਣਗੇ, ਕਹਿੰਦਾ ਭਾਜੀ ਹੈਗਾ ਆ, ਘੰਟਾ ਲੱਗਣਾ।
ਹਾਂ, ਅੱਛਾ ਠੀਕ ਆ।
ਆਪਾਂ ਅਗਲੀ ਸ਼ਾਪ ਤੋਂ ਪਤਾ ਕਰਦੇ ਆ ਫਿਰ ਕੀ ਹੋ ਗਿਆ।
ਸੌਰਵ ਸੌਰਵ ਭਾਜੀ, ਸੌਰਵ ਸੌਰਵ ਭਾਈ ਹੁਣੀ ਜਿੰਦਾਬਾਦ।
ਪਹਿਲਾਂ ਅਹ ਸਾਰਾ ਭਾਈ ਕਹਿੰਦੇ ਉੱਪਰ ਦੀ ਲਿਆਓ, ਇੱਧਰ ਦੀ ਰੋਡ ਖੁੱਲਾ ਹੋਣਾ ਆ। ਤੇ ਵਿਕਰਮ ਕਹਿੰਦੇ ਉਹ ਰਾਤ ਤੱਕ ਮੈਂ ਨਹੀਂ ਕਦੀ ਦੇਖਿਆ, ਕਹਿੰਦੇ ਉੱਧਰ ਤਾਂ ਮੋਟਰਸਾਈਕਲ ਹੀ ਲੰਘਦੇ ਆ।
ਚੱਲ ਕੋਈ ਬੜਾ ਗਾਣਾ ਗੁਣਾ ਸੁਣਾ ਦੇ ਕੋਈ ਪ੍ਰੀਤੀ।
ਗਾਣਾ ਆ
ਮੰਨੂ ਵਾਂਗੂ, ਨੰਨੂ ਵਾਂਗੂ, ਸਾਡੇ ਨੰਨੂ ਵਾਂਗੂ ਸੁਣਾਈ ਗਾਣਾ ਕੋਈ।
ਮਨ ਵਾਂਗੂ। ਕਿਹੜਾ ਸੁਣਾਵਾਂ?
ਕੋਈ ਨਹੀਂ।
हम तेरे बिन अब रह नहीं सकते, तेरे बिन
ਹਮ ਤੇਰੇ ਬਿਨਾ ਕਭੀ ਡੁੱਬ ਨਹੀਂ ਸਕਦੇ। ਆਏ ਰੱਬਾ।
तेरे बिना का वजूद मेरा।
ਪੀਣਾ ਮਰਿੰਡਾ, ਪੈਪਸੀ ਪੀ ਲਾ।
नहीं नहीं, मैं आई पीना। नहीं, मैं नहीं पीनी ਪੈਪਸੀ। ਸਾਡੇ ਚਲੋ
ਲਾਈਟਾਂ ਤੇ ਲਾਈਟਾਂ ਤੇ ਖੜੇ ਆ ਮਟਿਆਰੇ ਨੀ ਅਸੀਂ ਅੱਜ ਲਾਈਟਾਂ ਤੇ।
ਲਾਈਟਾਂ ਦੇ।
ਇਹ ਤਾਂ ਪੀਐਨਬੀ ਬਸ, ਪਨ ਬਸ।
ਹਾਂ, ਪੰਨ ਬਸ।
ਗਨ ਜਨ ਗਨ ਮਨ ਅਧੀਨਾ ਇੱਕ ਜਾਇਆ ਹੈ ਭਾਰਤ ਭਾਗ ਵਿਧਾਤਾ।
ਭਾਰਤ ਭਾਗਯ ਵਿਧਾਤਾ
ਬਿੰਦ ਹਿਮਾਚਲ ਜਮੁਨਾ ਗੰਗਾ ਚਲ ਜਲ।
ਹਿਮਾਚਲ ਜਮੁਨਾ ਚਲ ਚਲ ਕੀ ਤਰੰਗਾ ਜਇਆ ਹੈ। ਅੱਗੇ ਮੈਨੂੰ ਪਤਾ ਨਹੀਂ।
ਹੁਣ ਆਂਦੇ ਆ
ਵਾਹ,
ਕੁਝ ਹੋਰ।
ਕੁਝ ਹੋਰ ਹੈ ਜੀ। ਆਪਾਂ ਪਹੁੰਚ ਗਏ ਆ ਘਰੇ, ਘਰੇ ਆ ਗਏ ਆ ਆਪਾਂ। ਤੇ ਮਨਵੀਰ ਜਿਹੜਾ ਸਾਡਾ ਸ਼ਰਾਰਤੀ ਕਰੀ ਜਾਂਦਾ ਸ਼ਰਾਰਤਾਂ ਤੇ।
ਹਾਂਜੀ, ਸਾਰਿਆਂ ਨੇ ਜਰੂਰ ਦੱਸਿਓ ਮੰਮੀ ਨੂੰ Anniversary ਦਾ ਗਿਫਟ ਕੀ ਦਈਏ, ਠੀਕ ਆ? ਅੱਜ ਅਸੀਂ ਡਿਸਾਈਡ ਕਰਨਾ ਆ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਤੁਹਾਡੇ ਕਮੈਂਟ ਦੀ ਵੇਟ ਕਰਾਂਗੇ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਕੀ ਜਲਦੀ ਜਲਦੀ ਦੱਸ ਦਿਓ ਤੇ ਕੱਲ੍ਹ ਨੂੰ ਆਪਾਂ ਸਰਪ੍ਰਾਈਜ਼ ਮੰਮੀ ਨੂੰ ਦੇ ਦੇਣਾ ਆ। ਤੇ ਜਲਦੀ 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 ਕਰ ਦਿਓ ਮੈਸੇਜ।
ਅਸੀਂ ਪਹਿਲਾਂ ਗੱਲ ਕਰਦੇ ਪਏ।
ਪਹਿਲਾਂ ਗੱਲ ਕਰਦੇ ਪਏ ਸੀ, ਇੰਨਾ ਦੇਖਿਆ ਨਹੀਂ, ਆਨ ਹੀ ਨਹੀਂ ਕੀਤਾ। ਮੈਂ ਦੀ ਬੋਲ ਬੋਲ ਦਿੱਤਾ, ਮੈਂ ਕਿਹਾ ਆਇਆ ਦੇਖੀਏ। ਉਹ ਜਦੋਂ ਦੇਖਿਆ ਮੈਂ ਵਲੋਗ ਬਣਿਆ ਹੀ ਨਹੀਂ। ਬਾਕੀ ਜਲਦੀ ਜਲਦੀ ਅੱਜ ਕਮੈਂਟ ਕਰਿਓ। Love you all, thank you, bye bye.
Thank you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।